ਅਹਿੰਸਾਵਾਦ ਅਤੇ ਮਹਾਤਮਾ ਗਾਂਧੀ। 2 ਅਕਤੂਬਰ mahatmagandhi Jyanti ਤੇ ਵਿਸ਼ੇਸ਼ ਤੌਰ ਤੇ ਇਹ ਵੀਡੀਓ ਤੁਹਾਨੂੰ ਭੇਜ ਰਿਹਾ ਹਾਂ। ਇਸ ਵੀਡੀਓ ਨੂੰ ਧਿਆਨ ਨਾਲ ਅੰਤ ਤੱਕ ਜ਼ਰੂਰ ਸੁਣਨਾ, ਇਹ ਤੁਹਾਡੇ ਲੇਖ ਲਿਖਣ ਲਈ ਵੀ ਬਹੁਤ ਸਹਾਇਕ ਹੋਏਗੀ। ਸੋ ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਣਾ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਹਾਤਮਾ ਗਾਂਧੀ ਜਯੰਤੀ ਨੂੰ ਅੰਤਰਰਾਸ਼ਟਰੀ ਅਹਿੰਸਾ ਦਿਵਸ ਦੇ ਤੌਰ ਤੇ ਵੀ ਮਨਾਇਆ ਜਾਂਦਾ ਹੈ। ਕੀ ਮਨਾਇਆ ਜਾਂਦਾ? International Day of Non Violence. Mohandas Karamchand Gandhi, ਜਿਨ੍ਹਾਂ ਨੂੰ ਆਮ ਕਰਕੇ ਮਹਾਤਮਾ ਗਾਂਧੀ ਕਹਿ ਕੇ ਪੁਕਾਰਿਆ ਜਾਂਦਾ ਹੈ, ਅਹਿੰਸਾਵਾਦੀ ਸਨ। ਉਹਨਾਂ ਨੇ ਇਹ ਨੀਤੀ ਬਹੁਤ ਸੰਜੀਦਗੀ ਨਾਲ ਅਪਣਾਈ ਅਤੇ ਸਾਰੀ ਉਮਰ ਇਸ ਨੀਤੀ ਉੱਤੇ ਚੱਲਣ ਲਈ ਬੜੀ ਸੁਹਿਰਦਤਾ ਨਾਲ ਪਹਿਰਾ ਦਿੱਤਾ। ਆਪਣੇ ਆਤਮਿਕ, ਮਾਨਸਿਕ ਅਤੇ ਸੱਭਿਆਚਾਰਕ ਬਲ ਰਾਹੀਂ ਉਹਨਾਂ ਨੇ ਦੱਖਣੀ ਅਫਰੀਕਾ ਤੇ ਭਾਰਤ ਦੀ ਆਜ਼ਾਦੀ ਘੋਲਾਂ ਵਿੱਚ ਇਸ ਦੀ ਬੜੀ ਦ੍ਰਿੜਤਾ ਨਾਲ ਅਮਲੀ ਪ੍ਰਯੋਗ ਕੀਤਾ। ਉਹ ਸਮਝਦੇ ਸਨ ਕਿ ਇਹ ਨੀਤੀ ਆਮ ਆਦਮੀ ਦੀ ਨੀਤੀ ਹੈ। ਇਹ ਇਨਸਾਨੀ ਸੁਭਾਅ ਹੈ ਕਿ ਦੇ ਅਨੁਕੂਲ ਹੈ ਅਤੇ ਅਸਲੀ ਨੀਤੀ ਹੈ। ਅਹਿੰਸਾ ਇਹ ਇਨਸਾਨੀ ਸੁਭਾਅ ਦੇ ਅਨੁਕੂਲ ਹੈ ਅਤੇ ਅਸਲੀ ਨੀਤੀ ਹੈ। ਹਿੰਸਾ ਦਰਿੰਦਗੀ ਹੈ ਅਤੇ ਦਰਿੰਦੇ ਵਿੱਚ ਅਹਿੰਸਾ ਦੇ ਗੁਣ ਨਹੀਂ ਹੁੰਦੇ। ਮਹਾਤਮਾ ਗਾਂਧੀ ਦਾ ਵਿਸ਼ਵਾਸ ਸੀ ਕਿ ਅਹਿੰਸਾ ਮਨੁੱਖੀ ਨਸਲ ਦਾ ਅਸਲੀ ਗੁਣ ਹੈ ਤੇ ਇਸ ਦੀ ਤਾਕਤ ਅਵਸ਼ਕ ਤੌਰ ਤੇ ਹਿੰਸਾ ਦੀ ਤਾਕਤ ਨਾਲੋਂ ਕਿਤੇ ਜ਼ਿਆਦਾ ਹੈ। ਅਹਿੰਸਾ ਮਨੁੱਖੀ ਮਾਨ ਸਨਮਾਨ ਦੀ ਰੱਖਿਆ ਕਰਦੀ ਹੈ। ਮਨੁੱਖ ਮਾਲ ਦੌਲਤ ਗਵਾ ਸਕਦਾ ਹੈ, ਪਰ ਸਵੈਮਾਨ ਨਹੀਂ, ਬਸ਼ਰਤੇ ਕਿ ਉਸ ਦਾ ਅਹਿੰਸਾ ਉੱਤੇ ਪੂਰਨ ਵਿਸ਼ਵਾਸ ਹੋਵੇ। ਮਹਾਤਮਾ ਗਾਂਧੀ ਅਨੁਸਾਰ ਆਪਣੇ ਅੰਦਰ ਅਹਿੰਸਾ ਦੇ ਗੁਣ ਸੰਚਾਰ ਕਰਨ ਲਈ ਜ਼ਰੂਰੀ ਹੈ ਕਿ ਮਨੁੱਖ ਸੱਚਾਈ, ਨਿਮਰਤਾ, ਸਹਿਣਸ਼ੀਲਤਾ ਅਤੇ ਪਿਆਰ ਭਰੀ ਦਿਆਲਤਾ ਦੇ ਗੁਣਾਂ ਨੂੰ ਸਮੁੱਚੇ ਤੌਰ ਤੇ ਆਪਣੀ ਜ਼ਿੰਦਗੀ ਦਾ ਪੱਕਾ ਸਾਥੀ ਬਣਾਏ। ਅਹਿੰਸਾ ਮਨੁੱਖ ਦਾ ਪੱਕਾ ਧਰਮ ਹੈ। ਇਹ ਪਾਰੇ ਵਾਂਗ ਤਰਲ ਨਹੀਂ, ਸਥਾਈ ਰੂਪ ਰੱਖਦਾ ਹੈ। ਹਿੰਸਾਵਾਦੀ ਦੀ ਤਾਕਤ ਉਸ ਦੇ ਹਥਿਆਰ ਹਨ, ਪਰੰਤੂ ਅਹਿੰਸਾਵਾਦੀ ਦਾ ਹਥਿਆਰ ਉਸ ਦੀ ਜ਼ਮੀਰ ਹੈ। ਅਹਿੰਸਾਵਾਦੀ ਆਪਣੇ ਸਵਾਰਥਾਂ ਅਤੇ ਆਪਣੀਆਂ ਇੱਛਾਵਾਂ ਦਾ ਗੁਲਾਮ ਨਹੀਂ ਹੁੰਦਾ। ਮਹਾਤਮਾ ਗਾਂਧੀ ਅਨੁਸਾਰ ਅਹਿੰਸਾ ਕੀ ਹੈ? ਸੱਚ ਨਾਲ ਪਿਆਰ ਕਰਨਾ ਹੈ। ਅਹਿੰਸਾ ਤੋਂ ਬਿਨਾਂ ਸੱਚ ਦੀ ਪ੍ਰਾਪਤੀ ਨਹੀਂ ਹੈ। ਅਹਿੰਸਾ ਗਾੜ੍ਹੀ ਰਾਹ ਹੈ ਜਿਹੜਾ ਸੱਚ ਵੱਲ ਸੇਧਤ ਹੈ। ਅਸਲ ਵਿੱਚ ਅਸੀਂ ਅਹਿੰਸਾ ਨੂੰ ਸੱਚ ਨਾਲੋਂ ਅੱਡ ਨਹੀਂ ਕਰ ਸਕਦੇ। ਇਹ ਇੱਕੋ ਸਿੱਕੇ ਦੇ ਸਿੱਧੇ ਪੁੱਠੇ ਪਾਸੇ ਹਨ। ਅਹਿੰਸਾ ਮਨੁੱਖ ਦਾ ਉੱਤਮ ਗੁਣ ਹੈ। ਜੇ ਇਸ ਗੁਣ ਦੀ ਪਛਾਣ ਹੋ ਜਾਏ, ਕਾਮਯਾਬੀ ਮਨੁੱਖ ਤੋਂ ਦੂਰ ਨਹੀਂ ਹੋ ਸਕਦੀ।
ਇਸ ਲਈ ਜ਼ਰੂਰੀ ਹੈ ਸਰਵਹਾਰਿਆਂ, ਪ੍ਰੋਲਤਾਰੀ, ਭਰੋਸੇਮਾਨ ਲੋਕਾਂ, ਗਰੀਬ ਲੋਕਾਂ ਵਿੱਚ ਆਪਣੇ ਹੱਕ ਲੈਣ ਲਈ ਉਹਨਾਂ ਅੰਦਰ ਅਹਿੰਸਾ ਦੀ ਮਹੱਤਤਾ ਸੰਚਾਰ ਕੀਤੀ ਜਾਏ। ਮਹਾਤਮਾ ਗਾਂਧੀ ਦਾ ਕਥਨ ਹੈ ਕਿ ਖਤਰੇ ਤੋਂ ਡਰ ਕੇ ਭੱਜ ਜਾਣਾ ਅਹਿੰਸਾ ਨਹੀਂ, ਬਲਕਿ ਇਹ ਡਰਪੋਕਪੁਣੇ ਦੀ ਨਿਸ਼ਾਨੀ ਹੈ। ਅਹਿੰਸਾ ਡਰਪੋਕ ਆਦਮੀ ਦੀ ਆੜ ਨਹੀਂ ਹੈ, ਇਹ ਤਾਂ ਬਹਾਦਰ ਲੋਕਾਂ ਦਾ ਬਹੁਤ ਵੱਡਾ ਗੁਣ ਹੈ। ਡਰ ਬੇਬੁਨਿਆਦ ਹੁੰਦਾ ਹੈ, ਇਸ ਦਾ ਭੂਤ ਅਚੇਤ ਤੌਰ ਉੱਤੇ ਕੰਮ ਕਰ ਰਿਹਾ ਹੁੰਦਾ ਹੈ। ਇਹ ਡਰ ਮਨ ਘੜਤ ਹੁੰਦਾ ਹੈ, ਇਸ ਵਿੱਚ ਸੱਚਾਈ ਨਹੀਂ ਹੁੰਦੀ। ਕੁੱਤਾ ਡਰ ਕਾਰਨ ਆਦਮੀ ਉੱਤੇ ਭੌਂਕਦਾ ਹੈ ਅਤੇ ਵੱਢਦਾ ਹੈ। ਡਰਾਕਲ ਬੰਦਾ ਅਹਿੰਸਾਵਾਦੀ ਨਹੀਂ ਬਣ ਸਕਦਾ। ਡਰ ਅਹਿੰਸਾ ਦਾ ਦੁਸ਼ਮਣ ਹੈ। ਅਹਿੰਸਾਵਾਦੀ ਬਣਨ ਲਈ ਜ਼ਰੂਰੀ ਹੈ ਕਿ ਡਰ ਨੂੰ ਆਪਣੇ ਅੰਦਰੋਂ ਵਗਾਹ ਮਾਰਿਆ ਜਾਏ। ਗਾਂਧੀ ਜੀ ਅਨੁਸਾਰ ਅਹਿੰਸਾਵਾਦੀ ਆਪਣੇ ਅੰਦਰੋਂ ਸਮਝ ਕੇ, ਜਾਣ ਬੁੱਝ ਕੇ ਬਦਲੇ ਦੀ ਭਾਵਨਾ ਤਿਆਗ ਦਿੰਦਾ ਹੈ। ਬਦਲੇ ਦੀ ਭਾਵਨਾ ਗੁੱਸੇ ਦੀ ਨਿਸ਼ਾਨੀ ਹੈ। ਗੁੱਸਾ ਅਹਿੰਸਾਵਾਦ ਦਾ ਦੁਸ਼ਮਣ ਹੈ। ਗੁੱਸਾ ਮਨੁੱਖ ਨੂੰ ਕੁਰਾਹੇ ਪਾਉਂਦਾ ਹੈ। ਬਦਲਾ ਜ਼ੁਲਮ ਨੂੰ ਬੜਾਵਾ ਦਿੰਦਾ ਹੈ, ਸਵਾਰਦਾ ਕੁਝ ਨਹੀਂ। ਪਰੰਤੂ ਇਸ ਦੇ ਉਲਟ ਬਦਲੇ ਦੇ ਨਤੀਜੇ ਕਾਰਨ ਐਸੇ ਦੰਗੇ ਭੜਕਾਉਂਦੇ ਹਨ ਕਿ ਆਮ ਆਦਮੀ ਤਬਾਹ ਹੋ ਜਾਂਦਾ ਹੈ। ਪਰਿਵਾਰਾਂ ਦੇ ਪਰਿਵਾਰ ਦੰਗਿਆਂ ਦੀ ਨਜ਼ਰ ਹੋ ਜਾਂਦੇ ਹਨ। ਬੇਵਾਵਾਂ ਅਤੇ ਯਤੀਮ ਬੱਚੇ ਸਾਰੀ ਉਮਰ ਖੱਜਲ ਖੁਆਰ ਹੁੰਦੇ ਹਨ। ਸਹਾਰਾ ਦੇਣ ਲਈ ਕੋਈ ਨਹੀਂ ਬੋੜਦਾ। ਬਦਲਾ ਲੈਣ ਵਾਲਾ ਆਪਣੀ ਕੀਮਤੀ ਜ਼ਿੰਦਗੀ, ਜਿਹੜੀ ਦੇਸ਼, ਕੌਮ ਅਤੇ ਲੋਕਾਂ ਦੀ ਜਾਇਦਾਦ ਹੁੰਦੀ ਹੈ, ਵੱਡੇ ਆਦਰਸ਼ ਦੇ ਮੁਕਾਬਲੇ ਤੇ ਛੋਟੇ ਨਿਸ਼ਾਨੇ ਦੀ ਪ੍ਰਾਪਤੀ ਲਈ ਬਲੀ ਚਾੜ੍ਹ ਦਿੰਦਾ ਹੈ। ਅਸਲ ਵਿੱਚ ਉਹ ਮਨੁੱਖਤਾ ਦਾ ਨੁਕਸਾਨ ਕਰ ਦਿੰਦਾ ਹੈ। ਲੋਕਾਂ ਨੂੰ ਉਸ ਵਰਗੇ ਬਹਾਦਰ ਦੀ ਅਗਵਾਈ ਲਈ ਨਿਰੰਤਰ ਲੋੜ ਰਹਿੰਦੀ ਹੈ, ਜਿਸ ਤੋਂ ਉਹ ਹੱਥ ਧੋ ਬੈਠਦੇ ਹਨ। ਜੇ ਕਿਸੇ ਕੋਲ ਹੰਕਾਰ ਹੈ, ਹਉਮੈ ਹੈ, ਤਾਂ ਉਹ ਅਹਿੰਸਾਵਾਦੀ ਨਹੀਂ ਬਣ ਸਕਦਾ। ਨਿਮਰਤਾ ਅਹਿੰਸਾਵਾਦੀ ਦਾ ਵੱਡਾ ਗੁਣ ਹੈ। ਨਿਮਰਤਾ ਅਹਿੰਸਾਵਾਦ ਦਾ ਬਹੁਤ ਵੱਡਾ ਹਥਿਆਰ ਹੈ। ਨਿਮਰ ਜ਼ਮੀਨ ਨੂੰ ਕੋਈ ਹਥਿਆਰ ਕੁਚਲ ਨਹੀਂ ਸਕਦਾ। ਮਹਾਤਮਾ ਗਾਂਧੀ ਕਹਿੰਦੇ ਹਨ ਕਿ ਜਦੋਂ ਕਦੇ ਵੀ ਉਸਨੇ ਕਿਸੇ ਮੌਕੇ ਅਹਿੰਸਾਵਾਦ ਦਾ ਸਹਾਰਾ ਲਿਆ, ਉਸਨੇ ਆਪਣੇ ਅੰਦਰ ਇੱਕ ਅਜੀਬ ਬਲ ਮਹਿਸੂਸ ਕੀਤਾ। ਜਦੋਂ ਤੁਸੀਂ ਲੋਕਾਂ ਤੋਂ ਆਪਣੀ ਪਹਿਚਾਣ ਦੀ ਆਸ ਕਰਨ ਲੱਗ ਪੈਂਦੇ ਹੋ ਤਾਂ ਤੁਸੀਂ ਕਮਜ਼ੋਰ ਪੈ ਜਾਂਦੇ ਹੋ। ਅਹਿੰਸਾਵਾਦ ਵਿੱਚ ਆਪਣੀ ਪਹਿਚਾਣ ਲਈ ਕੋਈ ਥਾਂ ਨਹੀਂ ਹੈ। ਆਪਣੀ ਪਹਿਚਾਣ ਦੀ ਇੱਛਾ ਰੱਖਣ ਵਾਲਾ ਆਦਮੀ ਹਉਮੈ ਦਾ ਸ਼ਿਕਾਰ ਹੁੰਦਾ ਹੈ। ਉਹ ਨਾ ਆਪਣਾ ਨਾ ਮਨੁੱਖਤਾ ਦਾ ਕੁਝ ਸਵਾਰ ਸਕਦਾ ਹੈ। ਉਹ ਵਡੱਪਣ ਦਾ ਮੁਖੌਟਾ ਜ਼ਰੂਰ ਪਾਈ ਫਿਰਦਾ ਹੈ, ਪਰ ਉਹ ਪਖੰਡ ਦੀ ਪੰਡ ਚੁੱਕੀ ਫਿਰਦਾ ਹੁੰਦਾ ਹੈ। ਮਹਾਤਮਾ ਗਾਂਧੀ ਕਹਿੰਦੇ ਨੇ ਕਿ ਜਦੋਂ ਉਸਨੇ ਆਪਣੇ ਆਪ ਨੂੰ ਜ਼ੀਰੋ ਬਣਾ ਲਿਆ, ਨਿਮਾਣਾ ਬਣ ਗਿਆ, ਉਸਨੇ ਆਪਣੇ ਅੰਦਰ ਇੱਕ ਬਲ ਮਹਿਸੂਸ ਕੀਤਾ।
ਐਸੇ ਬਲ ਕਾਰਨ ਉਹ ਦੱਖਣੀ ਅਫਰੀਕਾ ਵਿੱਚ ਸੱਤਿਆਗ੍ਰਹਿ ਦਾ ਸੰਕਲਪ ਪੈਦਾ ਕਰਨ ਦੇ ਕਾਬਲ ਹੋ ਸਕਿਆ। ਅਹਿੰਸਾਵਾਦ ਇੱਕ ਤਾਕਤ ਹੈ। ਇਹ ਤਾਕਤ ਜ਼ਿਆਦਾ ਕਿਰਿਆਸ਼ੀਲ ਹੈ। ਇਸ ਕੋਲ ਜ਼ਿਆਦਾ ਅਖਲਾਕੀ ਤਾਕਤ ਹੈ, ਜ਼ਿਆਦਾ ਨੈਤਿਕ ਤਾਕਤ ਹੈ। ਜ਼ਾਲਮ ਨਾਲ, ਦੁਸ਼ਟ ਨਾਲ, ਪਾਪੀ ਨਾਲ ਲੜਨ ਲਈ ਉਸ ਕੋਲ ਜ਼ਿਆਦਾ ਯੋਗਤਾ ਹੈ। ਤੁਹਾਨੂੰ ਨੈਤਿਕਤਾ ਅਤੇ ਅਨੇਕਤਾ ਦਾ ਜਵਾਬ ਦੇਣਾ ਹੈ। ਇਹ ਤਾਕਤ ਜਾਬਰ ਦੀ ਤਲਵਾਰ ਨੂੰ ਖੁੰਡਾ ਕਰਦੀ ਹੈ। ਜ਼ਾਲਮ ਮਹਿਸੂਸ ਕਰਨ ਲੱਗ ਪੈਂਦਾ ਕਿ ਉਹ ਆਪਣੀਆਂ ਆਸਾਂ ਪੂਰੀਆਂ ਹੁੰਦੀਆਂ ਨਹੀਂ ਦੇਖ ਰਿਹਾ। ਜਾਬਰ ਚਾਹੁੰਦਾ ਹੈ ਕਿ ਉਸ ਦਾ ਵਿਰੋਧੀ ਸਰੀਰਕ ਬਲ ਦਾ ਪ੍ਰਯੋਗ ਕਰੇ, ਪਰ ਉਸ ਨੂੰ ਨਿਰਾਸ਼ਾ ਤੋਂ ਬਿਨਾਂ ਹੋਰ ਕੁਝ ਨਹੀਂ ਮਿਲਦਾ। ਉਸ ਦਾ ਮਨ ਧੁੰਦਲਾ ਜਾਂਦਾ ਹੈ। ਉਸ ਅੰਦਰ ਸਚਾਈ ਦਾ ਸੂਰਜ ਉਗਮਦਾ ਹੈ। ਉਹ ਅਸਲੀਅਤ ਪਛਾਣਨ ਲੱਗ ਪੈਂਦਾ ਹੈ। ਮਹਾਤਮਾ ਗਾਂਧੀ ਕਹਿੰਦੇ ਹਨ ਕਿ ਉਹ ਉਸ ਦੀ ਰੇਖਾ ਗਣਿਤ ਹੈ, ਇਹੀ ਉਸ ਦੀ ਜਿਓਮੈਟਰੀ ਹੈ, ਇਹੀ ਉਸ ਦੀ ਦਲੀਲ ਹੈ। ਤਕੜਾ ਮਨੁੱਖ ਤੁਹਾਡਾ ਮਾਲ ਧਨ, ਤੁਹਾਡੀ ਜਾਇਦਾਦ ਲੁੱਟ ਸਕਦਾ, ਪਰ ਤੁਹਾਡੀ ਆਤਮਾ ਨਹੀਂ, ਤੁਹਾਡੀ ਜ਼ਮੀਰ ਨਹੀਂ। ਮਨੁੱਖ ਦੀ ਜਾਇਦਾਦ ਆਤਮਾ ਹੈ, ਜ਼ਮੀਰ ਹੈ। ਅਹਿੰਸਾਵਾਦ ਜ਼ਮੀਰ ਦੀ ਤਾਕਤ ਹੈ। ਇਹੀ ਮਨੁੱਖਤਾ ਦੇ ਕਸ਼ਟਾਂ ਦਾ ਇਲਾਜ ਹੈ, ਬੰਧਨਾਂ ਦੀ ਮੁਕਤੀ ਹੈ। ਇਹ ਵੱਡੇ ਤੋਂ ਵੱਡੇ ਹਥਿਆਰ ਨਾਲੋਂ ਵੀ ਵੱਡਾ ਹਥਿਆਰ ਹੈ। ਕਿਸੇ ਕਿਸਮ ਦਾ ਵੀ ਜ਼ੁਲਮ, ਕਿਸੇ ਕਿਸਮ ਦੀ ਵੀ ਮਾਰ ਕੁਟਾਈ ਮਨੁੱਖਤਾ ਖਿਲਾਫ ਜੁਰਮ ਹੈ। ਅਹਿੰਸਾਵਾਦ ਵਿਰੋਧੀ ਨੂੰ ਹੈਵਾਨ ਤੋਂ ਇਨਸਾਨ ਬਣਾਉਂਦਾ ਹੈ। ਅਹਿੰਸਾ ਆਪਣੇ ਵਿਰੋਧੀ ਉੱਤੇ ਜਿੱਤ ਪ੍ਰਾਪਤ ਨਹੀਂ ਕਰਦੀ, ਬਲਕਿ ਉਸ ਦੇ ਸੁਭਾਅ ਨੂੰ ਬਦਲਦੀ ਹੈ। ਉਸ ਅੰਦਰ ਪਿਆਰ ਵਰਗੇ ਸੂਖਮ ਗੁਣ ਦਾ ਸੰਚਾਰ ਕਰਦੀ ਹੈ, ਉਸ ਨੂੰ ਦੋਸਤ ਬਣਾਉਂਦੀ ਹੈ। ਇਹੀ ਮਨੁੱਖਤਾ ਦਾ ਧੁਰਾ ਹੈ। ਇੱਕ ਫੌਜੀ ਕੋਲੋਂ ਉਸ ਦੇ ਹਥਿਆਰ ਲੈ ਲਵੋ, ਉਸ ਕੋਲ ਕੀ ਰਹਿ ਜਾਏਗਾ? ਸਿਵਾਏ ਨਿਰਬਲਤਾ ਦੇ ਉਸ ਕੋਲ ਹੋਰ ਕੁਝ ਨਹੀਂ ਰਹਿ ਜਾਂਦਾ। ਪਰ ਜਿਸ ਆਦਮੀ ਨੇ ਅਹਿੰਸਾਵਾਦ ਦੇ ਗੁਣ ਗ੍ਰਹਿਣ ਕਰ ਲਏ, ਉਸ ਅੰਦਰ ਇੱਕ ਵਿਸ਼ਵਾਸ ਪੈਦਾ ਹੋ ਜਾਂਦਾ ਹੈ। ਇਸ ਵਿਸ਼ਵਾਸ ਨੂੰ ਕੋਈ ਖੋਹ ਨਹੀਂ ਸਕਦਾ। ਇਸ ਵਿਸ਼ਵਾਸ ਦੇ ਮੁਕਾਬਲੇ ਵਿੱਚ ਦੁਨੀਆ ਦਾ ਕੋਈ ਹੋਰ ਵੱਡੀ ਤਾਕਤ ਨਹੀਂ ਹੈ। ਇੱਕ ਛੋਟਾ ਆਦਮੀ ਜਿਸ ਅੰਦਰ ਆਪਣੇ ਮਿਸ਼ਨ ਦੀ ਪ੍ਰਾਪਤੀ ਲਈ ਅਹਿੰਸਾਵਾਦ ਦੀ ਅਮੋਘ ਪਿਆਸ ਹੁੰਦੀ ਹੈ, ਉਹ ਆਪਣੇ ਦੇਸ਼ ਦੀ ਹੀ ਨਹੀਂ ਬਲਕਿ ਸਾਰੀ ਮਨੁੱਖਤਾ ਦਾ ਹੋਣੀ ਬਦਲ ਦਿੰਦਾ ਹੈ। ਮਹਾਤਮਾ ਗਾਂਧੀ ਦਾ ਪੱਕਾ ਵਿਸ਼ਵਾਸ ਸੀ। ਮਹਾਤਮਾ ਗਾਂਧੀ ਉਮਰ ਭਰ ਪੱਕਾ ਅਹਿੰਸਾਵਾਦੀ ਰਹੇ। ਉਹਨਾਂ ਨੂੰ ਮਾਣ ਸੀ ਕਿ ਉਹ ਅਹਿੰਸਾਵਾਦ ਦੇ ਅੰਦਰੂਨੀ ਗੁਣਾਂ ਨੂੰ ਪਛਾਣਦੇ ਹਨ। ਬੇਸ਼ੱਕ ਉਹ ਇਸ ਵਿੱਚ ਪੂਰਨ ਹੋਣ ਦਾ ਦਾਅਵਾ ਤਾਂ ਨਹੀਂ ਕਰ ਸਕਦੇ। ਮਹਾਤਮਾ ਜੀ ਦਾ ਕਹਿਣਾ ਹੈ ਕਿ ਜਿੰਨਾ ਜ਼ਿਆਦਾ ਉਸਨੇ ਇਸ ਦਾ ਪ੍ਰਯੋਗ ਕੀਤਾ, ਉਨਾ ਜ਼ਿਆਦਾ ਉਹ ਅਹਿੰਸਾਵਾਦ ਦੇ ਅਨੁਯਾਈ ਬਣਦੇ ਗਏ। ਜਿਨ੍ਹਾਂ ਲੋਕਾਂ ਦੀ ਇਹ ਧਾਰਨਾ ਹੈ ਕਿ ਅੱਜ ਦੇ ਸਮੇਂ ਵਿੱਚ ਜਦੋਂ ਕਿ ਹਿੰਸਾ ਦਾ ਬੋਲਬਾਲਾ ਹੈ, ਅਹਿੰਸਾ ਲਈ ਕੋਈ ਥਾਂ ਨਹੀਂ ਹੈ, ਗਾਂਧੀ ਜੀ ਅਨੁਸਾਰ ਉਹ ਲੋਕ ਅਗਿਆਨੀ ਹਨ। ਇਸ ਧਾਰਨਾ ਦੇ ਉਲਟ ਮਹਾਤਮਾ ਗਾਂਧੀ ਇਹ ਵਿਚਾਰ ਰੱਖਦੇ ਸਨ ਕਿ ਮੌਜੂਦਾ ਐਟਮੀ ਸਮੇਂ ਵਿੱਚ ਸਾਫ਼ ਸੁਥਰੀ ਅਹਿੰਸਾਵਾਦੀ ਪਹੁੰਚ ਹੀ ਸਿਰਫ ਯੋਗ ਤਾਕਤ ਹੈ ਜਿਹੜੀ ਹਿੰਸਾਵਾਦ ਦੇ ਸਾਰੇ ਦਗੇਬਾਜ਼ ਕਲਮਸਾਂ ਦਾ ਉੱਤਰ ਦੇ ਸਕਦੀ ਹੈ। ਮਹਾਤਮਾ ਗਾਂਧੀ ਦਾ ਕਥਨ ਹੈ, ਇੱਟ ਦਾ ਜਵਾਬ ਪੱਥਰ ਸਾਰੀ ਦੁਨੀਆ ਨੂੰ ਅੰਨ੍ਹਾ ਬਣਾ ਦਿੰਦਾ ਹੈ। ਕਈ ਉਦੇਸ਼ ਹਨ ਜਿਨ੍ਹਾਂ ਦੀ ਖਾਤਰ ਮੈਂ ਮਰਨ ਲਈ ਤਿਆਰ ਹਾਂ, ਪਰ ਕਿਸੇ ਨੂੰ ਜਾਨੋਂ ਮਾਰਨ ਲਈ ਮੈਂ ਹਰਗਿਜ਼ ਤਿਆਰ ਨਹੀਂ ਹਾਂ।
ਮਹਾਤਮਾ ਗਾਂਧੀ ਅਨੁਸਾਰ ਜੰਗ ਦੀ ਨੀਤੀ ਨਿਰੋਲ ਡਿਕਟੇਟਰ ਪੈਦਾ ਕਰਦੀ ਹੈ। ਸਿਰਫ ਅਹਿੰਸਾਵਾਦ ਦੀ ਨੀਤੀ ਹੀ ਅਸਲੀ ਲੋਕ ਰਾਜ ਲਿਆ ਸਕਦੀ ਹੈ। ਪਿਆਰ ਦਾ ਹਥਿਆਰ ਸਜ਼ਾ ਦੇ ਡਰ ਨਾਲੋਂ 1000 ਗੁਣਾ ਜ਼ਿਆਦਾ ਤਾਕਤਵਰ ਹੈ। ਰਾਜ ਵਿੱਚ ਜੇ ਪੁਲਿਸ ਅਹਿੰਸਾ ਉੱਤੇ ਵਿਸ਼ਵਾਸ ਰੱਖੇ ਤਾਂ ਪਿਆਰ ਵਿੱਚ ਲੋਕ ਜ਼ਿਆਦਾ ਸਹਾਇਕ ਬਣਦੇ ਹਨ, ਜ਼ਿਆਦਾ ਸਹਿਯੋਗ ਦਿੰਦੇ ਹਨ, ਜਿਸ ਦੁਆਰਾ ਗੜਬੜ, ਧੱਕੇਸ਼ਾਹੀ, ਜ਼ੁਲਮ ਜ਼ਿਆਦਾ ਘਟਦੇ ਹਨ। ਪਿਆਰ ਵਿਸ਼ਵਾਸ ਪੈਦਾ ਕਰਦਾ ਹੈ। ਕਾਰਖਾਨਿਆਂ ਵਿੱਚ ਹੜਤਾਲਾਂ, ਝਗੜੇ ਆਦਿ ਘਟਦੇ ਹਨ। ਫਿਰਕਾ ਪ੍ਰਸਤੀ ਦੇ ਦੰਦ ਖੁੰਢੇ ਹੋਣ ਲੱਗ ਜਾਂਦੇ ਹਨ। ਆਤੰਕਵਾਦ ਨੂੰ ਠੱਲ ਪੈਂਦੀ ਹੈ। ਮਹਾਤਮਾ ਗਾਂਧੀ ਇਸ ਗੱਲ ਵਿੱਚ ਵਿਸ਼ਵਾਸ ਰੱਖਦੇ ਸਨ ਕਿ ਆਤੰਕਵਾਦ ਸੱਚਾਈ ਦੀ ਸੂਝ ਦੇ ਸਕਦਾ ਨਹੀਂ ਦੇ ਸਕਦਾ। ਜਿਨ੍ਹਾਂ ਅਹਿੰਸਾਵਾਦੀਆਂ ਨੂੰ ਇਹ ਵਿਸ਼ਵਾਸ ਹੋ ਜਾਂਦਾ ਹੈ ਕਿ ਉਹਨਾਂ ਦਾ ਉਦੇਸ਼ ਠੀਕ ਹੈ, ਉਹਨਾਂ ਨੂੰ ਅਥਾਹ ਸਬਰ ਰੱਖਣ ਦੀ ਲੋੜ ਹੈ ਅਤੇ ਉਹੀ ਲੋਕ ਸਿਵਲ ਨਾਫਰਮਾਨੀ, ਸੱਤਿਆਗ੍ਰਹਿ, ਨਾ ਮਿਲਵਰਤਨ ਵਰਗੇ ਰਾਹਾਂ ਉੱਤੇ ਚੱਲਣ ਲਈ ਢੁਕਵੇਂ ਸੂਰਬੀਰ ਹੋ ਸਕਦੇ ਹਨ। ਪਿੱਛੇ ਜੇ ਤੁਸੀਂ ਕਿਸਾਨਾਂ ਦਾ ਅੰਦੋਲਨ ਵੇਖਿਆ, ਜੇ ਤਿੰਨ ਬਿੱਲ ਸਰਕਾਰ ਲਿਆਈ ਸੀ, ਉਹਨਾਂ ਦੇ ਖਿਲਾਫ ਉਹਨਾਂ ਨੇ ਮੋਰਚਾ ਲਾਇਆ, ਬਿਲਕੁਲ ਹੀ ਅਹਿੰਸਾਵਾਦੀ ਸੀ। ਕੋਈ ਵੀ ਤੋੜ ਭੰਨ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਉਸ ਦਾ ਨਤੀਜਾ ਇਹ ਨਿਕਲਿਆ, ਚਾਹੇ ਇਹ ਅੰਦੋਲਨ ਲੰਬਾ ਚੱਲਿਆ, ਪਰ ਸਰਕਾਰ ਨੂੰ ਆਪਣੇ ਬਿੱਲ ਵਾਪਸ ਲੈਣੇ ਪਏ। ਅਜਿਹੇ ਲੋਕ ਹਿੰਸਾ ਅਤੇ ਅਪਰਾਧਿਕ ਕਿਸਮ ਦੀ ਹੁਕਮ ਅਦੂਲੀ ਤੋਂ ਬਹੁਤ ਉੱਪਰ ਹੁੰਦੇ ਹਨ। ਅਹਿੰਸਾਵਾਦੀ ਹਰ ਮਨੁੱਖ ਲਈ ਪਿਆਰ ਦਾ ਜਜ਼ਬਾ ਰੱਖਦਾ ਹੈ। ਹਿੰਸਕ ਹਮਲੇ ਦੌਰਾਨ ਮਾਲ ਜਾਇਦਾਦ ਦਿੱਤੀ ਜਾ ਸਕਦੀ ਹੈ, ਪਰ ਜ਼ਮੀਰ ਨਹੀਂ, ਸਹਿਯੋਗ ਨਹੀਂ। ਅਧੀਨਗੀ ਨਾਲੋਂ ਮੌਤ ਕਬੂਲ ਕਰਨੀ ਚੰਗੀ। ਹਿੰਸਾ ਦੇ ਸਾਹਮਣੇ ਜਥੇਬੰਦਕ ਹਿੰਸਾ ਜ਼ਿਆਦਾ ਕਾਮਯਾਬ ਹੈ। ਇਤਿਹਾਸ ਗਵਾਹ ਹੈ, ਪੰਜਾਬ ਵਿੱਚ ਜਥੇਬੰਦਕ ਹਿੰਸਾ ਨੇ ਮਹੰਤਾਂ ਨੂੰ ਪੂਜਾ ਸਥਾਨਾਂ ਤੋਂ ਭਜਾਇਆ। ਸਰਕਾਰੀ ਅਤੇ ਗੈਰ ਸਰਕਾਰੀ ਹਿੰਸਾ ਜਥੇਬੰਦਕ ਅਹਿੰਸਾ ਸਾਹਮਣੇ ਟਿਕ ਨਾ ਸਕੀ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਤੀਜੀ ਵਿਸ਼ਵ ਜੰਗ ਸਮੇਂ ਜਾਪਾਨੀਆਂ ਦੇ ਖੌਫਨਾਕ ਜ਼ੁਲਮਾਂ ਨੂੰ ਅਹਿੰਸਾ ਰਾਹੀਂ ਸਹਾਰਿਆ, ਜਾਨ ਦੇ ਦਿੱਤੀ ਪਰ ਜ਼ਮੀਨ ਨਹੀਂ ਵੇਚੀ। ਹਿੰਸਾ ਦੀ ਸ਼ਾਂਤਮਈ ਮੁਕਾਬਲਾ ਕਰਦਿਆਂ ਅਹਿੰਸਕ ਦੀ ਮੌਤ ਹਿੰਸਕ ਦੀ ਮੌਤ ਨਾਲੋਂ ਕਿਤੇ ਜ਼ਿਆਦਾ ਬਹਾਦਰਾਨਾ ਹੁੰਦੀ ਹੈ। ਫਾਂਸੀ ਦੇ ਤਖਤੇ ਉੱਤੇ ਇੱਕਦਮ ਝੂਲ ਜਾਣਾ ਸੌਖਾ ਹੈ, ਪਰ ਪੁਰਜਾ ਪੁਰਜਾ ਕਟਵਾਉਣਾ ਬਹੁਤ ਔਖਾ ਹੈ। ਇਹ ਬਹਾਦਰੀ ਸੱਚੇ ਅਹਿੰਸਕ ਦੀ ਕੁਰਬਾਨੀ ਦੇ ਹਿੱਸੇ ਵਿੱਚ ਹੀ ਆਉਂਦੀ ਹੈ। ਪਰਿਵਾਰਾਂ ਵਿੱਚ ਵੀ ਪਿਆਰ ਅਤੇ ਸੱਚਾਈ ਦੇ ਹਥਿਆਰ ਸਭ ਝਗੜਿਆਂ ਦੀ ਜੜ੍ਹਾਂ ਪੁੱਟਣ ਦੇ ਯੋਗ ਹਨ। ਜਰਾ ਸਬਰ ਰੱਖੋ, ਗੁੱਸੇ ਨੂੰ ਲਗਾਮ ਦਿਓ, ਹਿੰਸਕ ਨਾ ਬਣੋ। ਪਿਆਰ ਦੀ ਲਗਾਮ ਕੱਸ ਕੇ ਫੜੋ, ਹਰ ਮਰਜ਼ ਦੀ ਦਵਾ ਹੈ। ਕਿਸੇ ਦੇਸ਼ ਦੇ ਲੋਕਾਂ ਵਿੱਚ ਅਹਿੰਸਾ ਲਈ ਦ੍ਰਿੜਤਾ ਉਸ ਦੇਸ਼ ਦੀ ਤਾਕਤ ਹੁੰਦੀ ਹੈ। ਇਸ ਕਾਰਨ ਉਸ ਦੇਸ਼ ਨੂੰ ਕੋਈ ਐਟਮ ਬੰਬ ਗੁਲਾਮ ਨਹੀਂ ਬਣਾ ਸਕਦਾ। ਜ਼ਮੀਰ ਗੁਲਾਮ ਨਹੀਂ ਬਣਨੀ ਚਾਹੀਦੀ। ਮੌਤ ਬੇਸ਼ੱਕ ਆ ਜਾਏ। ਮਹਾਤਮਾ ਗਾਂਧੀ ਕਹਿੰਦੇ ਨੇ ਕਿ ਮੈਂ ਕਿਸੇ ਇਨਕਲਾਬੀ ਦੀ ਸੂਰਬੀਰਤਾ ਅਤੇ ਕੁਰਬਾਨੀ ਤੋਂ ਇਨਕਾਰੀ ਨਹੀਂ ਹਾਂ।
ਗੱਲ ਸਿਰਫ ਇਹ ਹੈ ਕਿ ਘਟੀਆ ਉਦੇਸ਼ ਦੀ ਖਾਤਰ ਸੂਰਬੀਰਤਾ ਦਿਖਾਉਣੀ ਅਤੇ ਕੁਰਬਾਨੀ ਦੇ ਦੇਣੀ ਕੀਮਤੀ ਬਲ ਨੂੰ ਜ਼ਾਇਆ ਕਰਨਾ ਹੈ ਅਤੇ ਉਚੇਰੇ ਉਦੇਸ਼ ਵੱਲੋਂ ਲੋਕਾਂ ਦਾ ਧਿਆਨ ਹਟਾ ਕੇ ਉਸ ਉਦੇਸ਼ ਨੂੰ ਨੁਕਸਾਨ ਪਹੁੰਚਾਉਣਾ ਹੈ। ਮੈਂ ਹਥਿਆਰਬੰਦ ਬਗਾਵਤਾਂ 'ਚ ਉੱਕਾ ਵਿਸ਼ਵਾਸ ਨਹੀਂ ਰੱਖਦਾ। ਇਹ ਦਾਰੂ ਜਿਸ ਬਿਮਾਰੀ ਦੇ ਇਲਾਜ ਲਈ ਵਰਤੀ ਗਈ ਹੋਵੇ, ਉਸ ਬਿਮਾਰੀ ਨਾਲੋਂ ਵੀ ਜ਼ਿਆਦਾ ਭੈੜੀ ਹੈ। ਬਗਾਵਤਾਂ ਕੀ ਹਨ? ਬਦਲੇ, ਬੇਸਬਰੀ ਅਤੇ ਗੁੱਸੇ ਦੀਆਂ ਭਾਵਨਾਵਾਂ ਦੀ ਨਿਸ਼ਾਨੀਆਂ ਹਨ। ਹਿੰਸਾ ਦਾ ਹਥਿਆਰ ਕਦੇ ਵੀ ਕਾਮਯਾਬੀ ਦਾ ਮੂੰਹ ਨਹੀਂ ਦਿਖਾ ਸਕਦਾ। ਇਨਕਲਾਬੀ ਕੋਲ ਬੇਅੰਤ ਬਲ ਹੁੰਦਾ ਹੈ। ਉਸ ਨੂੰ ਆਪਣੀ ਸੂਰਬੀਰਤਾ ਦਾ ਬਲ ਸਬਰ, ਸ਼ਾਂਤੀ, ਨਿਰੰਤਰ ਘੋਲ ਅਤੇ ਸਵੈ ਕੁਰਬਾਨੀ ਵੱਲ ਲਾਉਣਾ ਚਾਹੀਦਾ ਹੈ। ਅਜਿਹੀ ਸਥਿਤੀ ਨੂੰ ਇਨਕਲਾਬੀ ਦੇ ਬਲ ਦੀ ਲੋੜ ਹੈ। ਜਿਹੜੇ ਲੋਕ ਜਿੱਤ ਪ੍ਰਾਪਤ ਕਰਨ ਲਈ ਨਿਰਦੋਸ਼ ਕੌਮਾਂ, ਜਾਤੀਆਂ ਅਤੇ ਲੋਕਾਂ ਦਾ ਖੂਨ ਕਰਦੇ ਹਨ, ਉਹ ਲੋਕ ਆਪਣੇ ਆਪ ਨੂੰ ਤਾਂ ਖੂਨ ਨਾਲ ਲਿਬੇੜਦੇ ਹੀ ਹਨ, ਪਰ ਨਾਲ ਹੀ ਨਾਲ ਉਹ ਮਨੁੱਖਤਾ ਦਾ ਵੀ ਘਾਣ ਕਰ ਰਹੇ ਹੁੰਦੇ ਹਨ। ਮੈਂ ਕਿਸੇ ਸਮੇਂ ਦੀ ਕਤਲੋ-ਗਾਰਤ ਅਤੇ ਆਤੰਕਵਾਦ ਨੂੰ ਸਹੀ ਨਹੀਂ ਕਹਿ ਸਕਦਾ। ਜਿਹੜਾ ਮਨੁੱਖ ਮਨੁੱਖਤਾ ਦੀ ਖਾਤਰ ਪਲ-ਪਲ ਕਰਕੇ ਮਰ ਰਿਹਾ ਹੋਵੇ, ਉਸ ਨੂੰ ਵਿਚਾਰਾਂ ਨੂੰ ਬਲ ਮਿਲਦਾ ਹੈ। ਫਾਂਸੀ ਦੇ ਤਖਤੇ ਉੱਤੇ ਇੱਕਦਮ ਜਾਨ ਦੇ ਦੇਣੀ ਸੌਖੀ ਹੈ, ਪਰ ਤਿਲ-ਤਿਲ ਕਰਕੇ ਮਰਨਾ ਬਹੁਤ ਔਖਾ ਹੈ। ਇਨਕਲਾਬੀ ਆਪਣੀ ਕੀਮਤੀ ਜਾਨ ਵਡੇਰੇ ਉਦੇਸ਼ ਲਈ ਨਾ ਲਾਵੇ, ਜਿਸ ਦਾ ਇੱਕ ਮਨੁੱਖਤਾ ਨੂੰ ਲੋੜ ਹੈ। ਆਦਮੀ ਅਤੇ ਉਸ ਦੇ ਕਰਮ ਅੱਡ-ਅੱਡ ਦੋ ਗੱਲਾਂ ਹਨ। ਚੰਗੇ ਕਰਮ ਸਵੀਕਾਰ ਕੀਤੇ ਜਾਂਦੇ ਹਨ, ਪਰੰਤੂ ਮਾੜੇ ਕਰਮਾਂ ਨੂੰ ਸਮਰਥਨ ਨਹੀਂ ਮਿਲਦਾ। ਚੰਗੇ ਕਰਮ ਕਰਨ ਵਾਲਾ ਆਦਰ ਦਾ ਹੱਕਦਾਰ ਹੈ, ਪਰੰਤੂ ਮਾੜੇ ਕਰਮ ਕਰਨ ਵਾਲਾ ਹਮਦਰਦੀ ਦਾ। ਆਦਮੀ ਨੂੰ ਮਾਰਨ ਨਾਲ ਬੁਰਾਈ ਨਹੀਂ ਮਰਦੀ। ਆਦਮੀ ਨੂੰ ਕਤਲ ਕਰਨ ਨਾਲ ਇੱਕ ਹੋਰ ਬੁਰਾਈ ਨੂੰ ਜਨਮ ਦੇਣਾ ਹੈ। ਮੁਕਾਬਲਾ ਬੁਰਾਈ ਨਾਲ ਹੈ, ਆਦਮੀ ਨਾਲ ਨਹੀਂ। ਬੁਰਾਈ ਨਾਲ ਦੋ ਚਾਰ ਹੋਣਾ ਹੈ। ਅਹਿੰਸਾ ਇੱਕ ਐਸਾ ਹਥਿਆਰ ਹੈ ਜਿਹੜਾ ਬੁਰਾਈ ਨੂੰ ਠੀਕ ਜਵਾਬ ਦੇ ਸਕਦਾ ਹੈ। ਇਹ ਹਥਿਆਰ ਆਦਮੀ ਦੇ ਸੁਭਾਅ ਨੂੰ ਬਦਲ ਸਕਦਾ ਹੈ। ਮਹਾਤਮਾ ਗਾਂਧੀ ਆਪਣੀ ਮਿਸਾਲ ਪੇਸ਼ ਕਰਦੇ ਹਨ ਕਿ ਦੱਖਣੀ ਅਫਰੀਕਾ ਵਿੱਚ ਹੁਕਮਰਾਨ ਸਰਕਾਰਾਂ ਦਾ ਜਨਰਲ ਸਮਟਸ ਉਸ ਦਾ ਬੁਰੀ ਤਰ੍ਹਾਂ ਵਿਰੋਧੀ ਅਤੇ ਆਲੋਚਕ ਸੀ, ਪਰੰਤੂ ਹੁਣ ਉਹ ਉਸ ਦਾ ਬਹੁਤ ਪਿਆਰਾ ਦੋਸਤ ਹੈ। ਅਹਿੰਸਾ ਦਾ ਅਸੂਲ ਹੈ ਕਿ ਉਸਨੇ ਵਿਰੋਧੀ ਦੇ ਸੁਭਾਅ ਨੂੰ ਨਰਮ ਬਣਾਉਣਾ ਹੈ, ਨਾ ਕਿ ਸਖਤ। ਅਹਿੰਸਾ ਜ਼ਾਲਮ ਦੇ ਦਿਲ ਨੂੰ ਪਿਘਲਾਉਣ ਦੀ ਸਮਰੱਥਾ ਰੱਖਦੀ ਹੈ, ਉਸ ਦੇ ਦਿਲ ਨੂੰ ਹਿਲਾਉਣਾ ਦਿੰਦੀ ਹੈ। ਗਾਂਧੀ ਜੀ ਕਹਿੰਦੇ ਹਨ ਕਿ ਉਹ ਆਪਣੇ ਲੰਬੇ ਤਜਰਬੇ ਦੇ ਆਧਾਰ ਉੱਤੇ ਕਹਿ ਸਕਦਾ ਹੈ ਕਿ ਅਹਿੰਸਾ ਵਿੱਚ ਵੱਡੇ ਤੋਂ ਵੱਡਾ ਹਥਿਆਰ ਦਾ ਮੁਕਾਬਲਾ ਕਰਨ ਦੀ ਸਮਰੱਥਾ ਹੈ। ਇਸ ਦਾ ਸਰੋਤ ਇੰਟਰਨੈਟ ਹੈ ਅਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਅਧਿਆਪਕ ਵਿਜੇ ਗੁਪਤਾ, ਜੋ ਕਿ ਲੈਕਚਰਰ ਇਤਿਹਾਸ ਸਕੂਲ ਆਫ ਐਮੀਨੈਂਸ ਨੇ, ਉਹਨਾਂ ਨੇ ਇਹ ਸਾਰਾ ਇੰਟਰਨੈਟ ਤੋਂ ਲੱਭ ਕੇ ਸਾਂਝਾ ਕਰਕੇ ਸਾਨੂੰ ਭੇਜਿਆ ਹੈ। ਉਸ ਦੀ ਮੈਂ ਵੀਡੀਓ ਬਣਾ ਕੇ ਤੁਹਾਨੂੰ ਭੇਜ ਰਿਹਾ ਹਾਂ। ਸੋ ਇਸ ਚੈਨਲ ਤੇ ਜੇਕਰ ਤੁਸੀਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਸਮੇਂ ਸਿਰ ਪ੍ਰਾਪਤ ਹੋ ਸਕੇ। ਧੰਨਵਾਦ।